ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਲਓ ਜੀ, ਤਰੀਕ ਹੋ ਗਈ ਅੱਜ 19 ਮਈ 2024, ਟਾਈਮ ਹੋ ਗਿਆ 7:50। ਮਸ਼ੀਨ ਚਲਾ ਤੀ ਆਪਾਂ। ਕੱਲ੍ਹ ਬਾਈ ਤੁਹਾਨੂੰ ਪਤਾ ਹੀ ਆ, ਕੱਲ੍ਹ ਚੱਲੀ ਤੀ, ਮੀਂਹ ਪੈ ਲਿਆ। ਅੱਜ ਚਲਾ ਤੀ, ਕੱਲ੍ਹ ਦੀ ਧੁੱਪ ਲੱਗ ਗਈ। ਹਾਂਜੀ, ਕੀ ਰਿਪੋਰਟ ਜੀ? ਉਹ ਜੀ ਮਸ਼ੀਨ ਚੱਲਦੀ ਆ। ਆਪਾਂ ਬਸ 15-20 ਮਿੰਟ ਤੱਕ ਚੱਲਦੇ ਆ, ਰੋਟੀ ਰੂਟੀ ਲਿਆਉਣੇ ਆ ਬਣਾ ਕੇ। ਆਪਣਾ ਬਾਈ ਕੰਮ ਤੇਲ ਲਿਆਉਣਾ, ਰੋਟੀ ਪਾਣੀ, ਚਾਹ ਲਿਆ ਕੇ ਦੇਣਾ ਇਹਨਾਂ ਦਾ, ਆਪਣਾ ਕੰਮ ਇਹੀ ਆ। ਤੇ ਬਾਕੀ ਜੋ ਟੁੱਟ ਮੁਰੰਮਤ ਹੁੰਦੀ ਆ, ਉਹ ਮਾੜਾ ਮੋਟਾ ਸਮਾਨ ਲੈ ਕੇ ਆਉਣਾ, ਉਹ ਆਪਾਂ ਮੌਕੇ ਤੇ ਲਿਆ ਕੇ ਦਿੰਦੇ ਆ। ਲਓ ਜੀ, ਉੜੀਸਾ ਦੇ ਰੋਡ, ਇੱਕ ਗੱਲ ਨੋਟ ਕਰਿਓ, ਰੋਡ ਚੌੜਾ ਹੋ ਰਿਹਾ, ਪਰ ਜਿਹੜੇ ਦਰਖਤ ਨੇ ਬਾਈ, ਉਹ ਨਹੀਂ ਇਹਨਾਂ ਨੇ ਪੱਟੇ। ਜਿਹੜੇ ਟਾਹਣੇ ਸੀ, ਉਹ ਵੱਢ ਤੇ ਜ਼ਰੂਰ ਇਹਨਾਂ ਨੇ। ਹੁਣ ਜਿਵੇਂ ਆਹ ਏ ਦਰਖਤ ਕਿੱਡਾ ਬੜਾ, ਜੇ ਆਪਣੇ ਹੁੰਦਾ, ਆਪਣੇ ਤਾਂ ਵੱਢ ਦੇਣਾ ਸੀ ਇਹਨਾਂ ਨੇ। ਆਪਣੇ ਦਰਖਤ ਇਹਨਾਂ ਨੇ ਟਾਹਣੇ ਵੱਢਤੇ ਜਿਹੜੇ ਰੋਡ ਦੇ ਉੱਪਰ ਆਉਂਦੇ ਸੀਗੇ। ਬਾਕੀ ਬਾਈ ਅੰਬ ਬਹੁਤ ਆ ਉਰੇ, ਮੈਂ ਦਿਖਾਉਣਾ ਤੁਹਾਨੂੰ ਅੱਗੇ ਜਾ ਕੇ ਹੋਰ। ਰੋਡ ਦੇ ਉੱਪਰ ਅੰਬ ਲੱਗੇ ਹੋਏ ਆ, ਬੂਟੇ ਦੇਖ ਲਓ ਬਾਈ, ਸਾਰੇ ਸੜਕ ਦੇ ਵਿੱਚ ਆ, ਕੋਈ ਨਹੀਂ ਪੱਟਿਆ। ਆਪਣੇ ਤਾਂ ਚੱਕਦਾਂ ਤੇ ਫੱਟੇ, ਆਹ ਜਮਾਂ ਹੀ ਰੋਡ ਦੇ ਵਿੱਚ ਆ, ਦੇਖ ਲਓ। ਇਹਦੇ ਵੀ ਟਾਹਣਾ ਵੱਢਤਾ ਜਿਹੜਾ ਰੋਡ ਦੇ ਉੱਪਰ ਆਉਂਦਾ ਸੀ। ਰੋਡ ਬਣ ਰਿਹਾ ਨਵਾਂ, ਅਗਲੀ ਵਾਰ ਜਦ ਆਉਂਗੇ ਆ ਵੀ ਦੇਖ ਲਓ, ਟਾਹਣਾ ਵੱਢਿਆ ਹੋਇਆ ਕੱਲਾ। ਤੇ ਬਈ ਉਰੇ ਜਿਹੜੇ ਬੰਦੇ ਨੇ ਕੱਪੜੇ ਕੁੱਪੜੇ ਘੱਟੇ ਪਾਉਂਦੇ ਨੇ, ਇੰਨੀ ਗਰਮੀ 'ਚ ਐਂ ਫਿਰੀ ਜਾਂਦੇ ਲਾ ਕੇ ਧੋਤੀ ਜੀ। ਦੇਖ ਲਓ ਬਾਈ ਪਿੰਡ ਉੜੀਸਾ ਦੇ, ਉੜੀਸਾ 'ਚ ਫਿਰ ਰਹੇ ਆਪਾਂ, ਉੜੀਸਾ। ਰੋਟੀ ਬਣਾਉਣ ਜਾਂਦੇ ਆਪਾਂ ਚੰਡੀਗੜ੍ਹ। ਮਸ਼ੀਨ ਚੱਲਦੀ ਆ ਆਪਣੀ ਉੜੀਸਾ 'ਚ। ਆਪਾਂ ਨੂੰ ਭਾਈ ਪੈ ਜਾਂਦਾ 20 ਕਿਲੋਮੀਟਰ।
ਟਾਈਮ ਲੱਗਦਾ 20-25 ਮਿੰਟ ਇੱਕ ਪਾਸਾ, ਪੌਣਾ ਘੰਟਾ ਜਾਣੀ ਕਿ ਆਉਣ ਜਾਣ ਤੇ। ਕੱਲ੍ਹ ਮੈਂ ਰਾਤ ਦੇਖਿਆ ਸੀ, ਆਉਣ ਜਾਣੇ ਕਰਿਆ ਮੈਂ ਰਾਤ, ਰੋਟੀ ਫੜਾ ਕੇ ਜਰੇ ਮੁੜ ਗਿਆ। ਪੌਣਾ ਘੰਟਾ ਲੱਗਿਆ ਪੂਰਾ, 40-45 ਮਿੰਟ ਲੱਗਿਆ। ਆਹ ਦੇਖ ਲਓ ਬਾਈ, ਦਰਖਤ ਖੜੇ ਆ ਰੋਡ ਦੇ ਉੱਪਰ, ਕੋਈ ਨਹੀਂ ਦਰਖਤ ਉਰੇ। ਅੰਬ ਖੜਾ ਵੀ, ਅੰਬ ਬਹੁਤ ਆ ਬਾਈ ਉਰੇ। ਆ ਵੀ ਅੰਬ ਖੜਾ। ਤੇ ਇੱਕ ਗੱਲ ਹੋਰ ਨੋਟ ਕਰੋ ਬਾਈ, ਆਹ ਟੋਬਿਆਂ 'ਚ ਨਹਾਈ ਜਾਂਦੇ ਆ, ਦਿਖਾ ਨਹੀਂ ਸਕਦੇ, ਕਿਆ ਪਤਾ ਨੂੰ ਅਗਲਾ ਗਲ ਪੈ ਜੂਗਾ। ਦੇਖ ਲਓ ਜੀ ਰੋਡ। ਕਰੋ ਚੈੱਕ ਬਾਈ ਅੰਬਾਂ ਦੇ ਬੂਟੇ, ਇੱਧਰ ਵੀ ਇੱਧਰ ਵੀ। ਆਹ ਦੇਖ ਲਓ ਕਿੱਡੇ ਕਿੱਡੇ ਬੂਟੇ ਖੜੇ ਆ। ਵੀ ਅੰਬ ਖੜਾ, ਅੱਗੇ ਵੀ ਦੇਖ ਲਓ, ਆਹ ਸਾਰੇ ਬੂਟੇ ਅੰਬਾਂ ਦੇ ਕਿੱਡੇ ਕਿੱਡੇ ਆ। ਮੈਂ ਕਹਿੰਦਾ ਕਈ ਸਾਲ ਪੁਰਾਣੇ ਹੋਣੇ ਆ ਤਾਂ ਕਿੱਡੇ ਕਿੱਡੇ ਆ। ਦੇਖ ਲਓ ਕਿੱਡਾ। ਕਰੋ ਚੈੱਕ ਅੰਬਾਂ ਦੇ ਬੂਟੇ, ਨੋਟ ਕਰ ਲਓ, ਸਾਰੇ ਰੋਡ ਦੇ ਉੱਪਰ ਆ, ਵਿੱਚ ਆ। ਆਪਣੇ ਤਾਂ ਵੱਢ ਦਿੰਦੇ ਕਿੱਥੇ ਤੱਕ, ਚੱਕ ਦਿੰਦੇ ਫੱਟੇ। ਦਰਖਤ ਬਹੁਤ ਆਪਣੇ ਹੈਗੇ ਬਾਈ, ਦੇਖ ਲਓ ਕਿੰਨੀ ਹਰਿਆਲੀ ਆ ਇੱਧਰ ਵੀ। ਤੁਹਾਨੂੰ ਅੱਜ ਬਾਰਡਰ ਦਿਖਾਉਣੇ ਆ, ਕਿੱਡਾ ਤਗੜਾ ਬਾਰਡਰ ਆ। ਦੇਖ ਲਓ ਬਈ ਅੰਬਾਂ ਦੇ ਬੂਟੇ, ਅੰਬੇ ਅੰਬ। ਆ ਛਾਂ ਇਹਨਾਂ ਦੀ ਐਨ ਠੰਡੀ ਆ। ਹਾ ਹਾ ਹਾ। ਦੁਪਹਿਰ ਨੂੰ ਆਉਂਦੇ ਆਪਾਂ, ਪੂਰੀ ਠੰਡੀ ਛਾਂ ਆਉਂਦੀ ਆ ਇਹਨਾਂ ਦੀ। ਕਰੋ ਚੈੱਕ ਗਾਇਸ ਵੀਰੇ, ਚੈੱਕ ਕਰੋ, ਸਾਹਮਣੇ ਬਾਰਡਰ ਆ ਗਿਆ। Welcome to, ਕੀ ਲਿਖਿਆ ਹੋਇਆ ਹੈ? Thanks for visiting Odisha. Bhai police ਵਾਲੇ ਖੜੇ ਆ ਸਾਹਮਣੇ। ਯੋ ਆ ਬਾਈ ਬਾਰਡਰ ਜਿਹੜਾ ਆਪਾਂ ਕ੍ਰਾਸ ਕਰਕੇ ਅੰਬੇ ਅੰਬ। ਪਿੱਛੇ ਰਹਿ ਗਿਆ ਉੜੀਸਾ, ਛੱਤੀਸਗੜ੍ਹ ਚਾਲੂ ਹੋ ਗਿਆ। ਦੇਖ ਲਿਆ ਬਾਈ, ਅੱਜ ਬਾਰਡਰ ਦਿਖਾ ਲਾ ਤੁਹਾਨੂੰ। ਦੋ ਕੁ ਪੁਲਿਸ ਵਾਲੇ ਬੈਠੇ ਹੁੰਦੇ ਆ, ਹੋਰ ਕੁਛ ਨਹੀਂ ਕਹਿੰਦੇ, ਨਾ ਪੁੱਛ ਰਹੇ ਕਿੱਥੇ ਆ, ਜਿਵੇਂ ਮਰਜ਼ੀ ਆਈ ਜਾਓ। ਇੱਕ ਵਾਰ ਉਹਨਾਂ ਨੂੰ ਕਹਿਦਾ ਵੀ ਮਸ਼ੀਨ ਜਦ ਇੱਧਰ ਉੱਧਰ ਹੋਊਗੀ ਵੀ ਇਹ ਤਾਂ ਵੱਢਣ ਚੱਲੇ ਆ, ਕੋਈ ਪੈਸਾ ਪੂਸਾ ਤੁਹਾਨੂੰ ਪਤਾ ਬਾਰਡਰ ਤੇ ਕਈ ਵਾਰ ਮੰਗ ਲੈਂਦੇ ਆ। ਉਹ ਕਹਿੰਦੇ ਕੋਈ ਚੱਕਰ ਨਹੀਂ, ਤੁਸੀਂ ਜਿੰਨੀ ਮਰਜ਼ੀ ਵਾਰੀ ਆਓ, ਜਿੰਨੀ ਮਰਜ਼ੀ ਵਾਰ ਜਾਓ, ਕੋਈ ਚੱਕਰ ਨਹੀਂ ਆ। ਆਪਾਂ ਇੱਕ ਵਾਰੀ ਆਪ ਕਹਿਤਾ ਸੀ, ਇੱਕ ਵਾਰੀ ਏਜੰਟ ਤੋਂ ਕਹਾ ਤਾ ਆਪਾਂ ਨੇ, ਉਹ ਕਹਿੰਦਾ ਕੋਈ ਚੱਕਰ ਨਹੀਂ, ਜਦ ਮਰਜ਼ੀ। ਦੇਖ ਲਓ ਬਾਈ ਅੰਬੇ ਅੰਬ। ਦੁਪਹਿਰ ਨੂੰ ਲੱਗੇ ਹੁੰਦੇ ਬਾਈ ਇਹ ਰੋੜੇ ਮਾਰਨ ਉਰੇ। ਅੰਬ ਤੋੜਨ ਨੂੰ ਹੇਠਾਂ ਹੇਠਾਂ ਦੇ ਤਾਂ ਤੋੜਦੇ ਇਹਨਾਂ ਸਾਰੇ, ਉੱਪਰ ਟੀਸੀ 'ਤੇ ਲੱਗੇ ਹੋਏ ਆ, ਭਰਿਆ ਪਿਆ ਅੰਬ। ਚਲੋ ਮਿਲਦੇ ਆ ਤੁਹਾਨੂੰ ਬਾਈ ਹੁਣ ਟਿਕਾਣੇ ਤੇ ਜਾ ਕੇ, ਜੇ ਟਿਕਾਣੇ ਤੇ ਬਣੀ ਵੀਡੀਓ ਬਣਾਵਾਂਗੇ, ਨਹੀਂ ਫਿਰ ਤੁਹਾਨੂੰ ਸਿੱਧਾ ਮਿਲਾਂਗੇ ਮਸ਼ੀਨ ਕੋਲ ਆ ਕੇ। ਲਓ ਜੀ, ਆਪਾਂ ਰੋਟੀ ਲੈ ਕੇ ਆ ਗਏ ਸੀਗੇ, ਟਾਈਮ ਹੋ ਗਿਆ 11:30 ਦਾ। ਲੱਗੇ ਵੇ ਮਾਰੋ ਮਾਰ ਬਾਈ, ਐਂ ਵੱਟਾਂ ਵਢਾਉਣੀਆਂ ਪੈਂਦੀਆਂ ਉਰੇ।
ਉੱਚੀਆਂ, ਉਹ ਖੇਤ 'ਚੋਂ ਆਹ ਖੇਤ 'ਚ ਵਾੜਨੀ ਆ, ਇੰਨੀ ਨੀਵੀਂ ਆ, ਵੱਟ ਵੱਢ ਕੇ ਫੇਰ ਵੜੂਗੀ। ਛੋਟੇ ਛੋਟੇ ਖੇਤ ਆ ਯਾਰ ਜਮਾਂ ਹੀ। ਆਹ ਦੇਖ ਲਓ ਕਿੱਡਾ ਗਾ। ਇੱਕ ਵਾਰ ਮਸ਼ੀਨ ਆਏਂ ਗਈ, ਇੱਕ ਵਾਰ ਆਏਂ, ਬਸ ਚਾਰ ਵਾਰ ਅੱਗੇ ਪਿੱਛੇ ਕਰਕੇ ਫੇਰ ਮੋੜਨੀ ਪੈਂਦੀ ਆ। ਏਰੀਆ ਦੇਖ ਲਓ। ਲਓ ਜੀ, ਮਸ਼ੀਨ ਆਪਾਂ ਉੱਥੇ ਲਿਆਂਦੀ ਜਿੱਥੇ ਪਹਿਲੇ ਦਿਨ ਚਲਾਈ ਤੀ ਲਿਆ ਕੇ ਉੜੀਸਾ 'ਚ, ਖੁੱਲੇ ਮੈਦਾਨ 'ਚ, ਕੋਈ ਦਰਖਤ ਨਹੀਂ ਨੇੜੇ ਤੇੜੇ, ਬਸ ਟਰਾਲੀ ਦੇ ਨਾਲ ਨਾਲ ਲੈਣ ਰਹਿਣਾ ਪੈਂਦਾ ਬੈਠਣ ਵਾਸਤੇ। ਉਰੇ ਬਾਈ ਇੱਧਰੋਂ ਖੱਤੀਆਂ ਚੋਂ ਕੰਮ ਏਜੰਟ ਨੂੰ ਕਿਹਾ ਵੀ ਜੇ ਤਾਂ ਵਢਾਉਣੇ ਆ ਬੜੇ ਖੇਤ, ਵੀ ਨਹੀਂ ਤਾਂ ਆਪਣਾ ਜਵਾਬ ਆ। ਇਹਨੇ ਵੀ ਬਾਈ ਮਿੰਟ ਮਾਰਿਆ, ਕਹਿੰਦਾ ਕੋਈ ਨਹੀਂ ਛੱਡੋ ਉਰੇ। ਉੱਧਰ ਬਾਈ ਉਹ ਕਹਿੰਦਾ ਕੋਈ ਨਹੀਂ ਚਾਈਨਾ ਨਾਲ ਵਢਾ ਲੂੰਗੇ ਅਸੀਂ। ਜਮਾਂ ਛੋਟੇ ਛੋਟੇ ਖੇਤ ਆ ਗਏ ਸੀਗੇ, 10 ਡਿਸਮਿਲ ਰਹਿ ਗਈ ਤੀ, 10 ਤੋਂ ਵੀ ਘੱਟ। ਮਸ਼ੀਨ ਇੱਕ ਵਾਰੀ ਜਾਂਦੀ ਤੀ, ਮੁੜਦੀ ਔਖੀ ਤੀ, ਅੱਗੇ ਪਿੱਛੇ ਕਰਕੇ ਮੋੜਨੀ ਪੈਂਦੀ ਤੀ। ਉਰੇ ਬਾਈ ਆ ਵੱਢਤੇ ਆਪਾਂ ਨੇ ਉਹ ਤੱਕ, ਇਹ ਹੋਣਗੇ 2.5-3 ਕਿੱਲੇ। ਬਾਕੀ ਮਿਣ ਕੇ ਦੇਖਦੇ ਆ ਬਾਅਦ ਚ, ਇਕੱਠਾ ਹੀ ਆ ਵੀ ਘੇਰਾ ਇਹਦਾ ਹੀ ਆ। ਬਾਅਦ ਚ ਮਿਣਾਂਗੇ, 7-8 ਕਿੱਲੇ ਕਹਿੰਦੇ ਆ ਉਰੇ, ਦੇਖਦੇ ਆ ਕਿਆ ਬਣਦਾ। ਉਰੇ ਬਾਈ ਆਪਣੇ ਲੱਗਣਗੇ 2 ਦਿਨ, 2 ਜਾਂ 3 ਦਿਨ। ਉਹ ਤੋਂ ਬਾਅਦ ਆਪਾਂ ਜਾਣਾ 17-18 ਕਿਲੋਮੀਟਰ ਅੱਗੇ ਨਦੀ ਤੋਂ ਪਾਰ। ਉੱਥੇ ਵੀ ਕੰਮ ਹਜੇ ਚੱਲਿਆ ਨਹੀਂ ਤੇ।